ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਮੇਰਾ ਨਾਮ Jagjeet Singh। ਜਪੁਜੀ ਸਾਹਿਬ ਦੀ ਬਾਣੀ ਨੂੰ ਅਸੀਂ ਸਾਰੇ ਹੀ ਇੱਥੇ ਰਲ ਮਿਲ ਕੇ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਹਿਲਾਂ ਅਸੀਂ ਦੋ ਪੌੜੀਆਂ ਨੂੰ ਸਮਝਿਆ ਹੈ, ਹੁਣ ਅਸੀਂ ਅੱਜ ਤੀਸਰੀ ਪੌੜੀ ਨੂੰ ਸਮਝਣ ਦਾ ਯਤਨ ਕਰਾਂਗੇ। ਕਿਰਪਾ ਕਰਕੇ ਜੇ ਆਪ ਸਭ ਨੂੰ ਗੁਰਬਾਣੀ ਦੀਆਂ ਵਿਚਾਰਾਂ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰਨਾਂ ਤੱਕ ਵੀ ਗੁਰਬਾਣੀ ਪਹੁੰਚੇ, ਹੋਰ ਵੀ ਗੁਰਬਾਣੀ ਦਾ ਲਾਹਾ ਲੈ ਸਕਣ ਅਤੇ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਦੇ ਗਿਆਨ ਨੂੰ ਸਹੀ ਢੰਗ ਅਤੇ ਤਰੀਕੇ ਦੇ ਨਾਲ ਕਮਾ ਸਕਣ। ਸੋ ਅੱਜ ਦੀਆਂ ਵਿਚਾਰਾਂ ਆਪਾਂ ਆਰੰਭ ਕਰਦੇ ਹਾਂ ਜੀ। ਗਾਵੇ ਕੋ ਤਾਣ ਹੋਵੇ ਕਿਸੈ ਤਾਣ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇਸ ਤੀਸਰੀ ਪੌੜੀ ਦੇ ਅੰਦਰ ਵੱਖ-ਵੱਖ ਢੰਗ ਦੇ ਨਾਲ ਕਿਵੇਂ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਨੂੰ ਗਾਉਂਦੇ ਨੇ, ਉਹਦੀ ਵਡਿਆਈ ਕਰਦੇ ਨੇ, ਇਹ ਸਾਨੂੰ ਸਮਝਾਉਣਾ ਕਰਦੇ ਨੇ। ਗਾਵੇ ਕੋ ਤਾਣ ਹੋਵੇ ਕਿਸੈ ਤਾਣ, ਕਿ ਕੋਈ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੇ ਬਲ, ਉਸ ਦੀ ਤਾਕਤ ਨੂੰ ਗਾਉਂਦੇ ਨੇ। ਜਿੰਨੀ ਜਿਸ ਕਿਸੇ ਦੀ ਸਮਰੱਥਾ ਹੁੰਦੀ ਹੈ, ਤਾਣ ਹੁੰਦਾ ਹੈ, ਬਲ ਹੁੰਦਾ ਹੈ, ਹਰ ਕੋਈ ਆਪਣੇ ਆਪਣੇ ਢੰਗ ਦੇ ਨਾਲ ਉਸ ਪਰਮਾਤਮਾ ਨੂੰ ਗਾਉਣ ਦਾ ਯਤਨ ਕਰਦਾ ਹੈ। ਗਾਵੇ ਕੋ ਦਾਤ ਜਾਣੇ ਨਿਸ਼ਾਨ, ਤੇ ਬਹੁਤ ਮਨੁੱਖ ਐਸੇ ਨੇ ਸੰਸਾਰ ਦੇ ਉੱਪਰ ਜਿਹੜੇ ਉਹਦੀਆਂ ਬਖਸ਼ੀਆਂ ਹੋਈਆਂ ਦਾਤਾਂ, ਉਹਦੇ ਕੀਤੇ ਹੋਏ ਪਰ ਉਪਕਾਰਾਂ ਨੂੰ ਆਪਣੇ ਜੀਵਨ ਦੇ ਵਿੱਚ ਗਾਉਂਦੇ ਨੇ। ਕਿਉਂਕਿ ਗੁਰਬਾਣੀ ਦੇ ਅੰਦਰ ਅਸੀਂ ਇਹ ਬਹੁਤ ਥਾਵਾਂ ਤੇ ਪੜ੍ਹਦੇ ਹਾਂ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਕਿ ਉਸ ਅਕਾਲ ਪੁਰਖ ਪਰਮਾਤਮਾ ਦੇ ਭੰਡਾਰ ਭਰੇ ਹੋਏ ਨੇ, ਇੰਨੀਆਂ ਦਾਤਾਂ ਨੇ ਕਿ ਉਸ ਪਰਮਾਤਮਾ ਦੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਂਦੀ, ਘਾਟਾ ਨਹੀਂ ਆਉਂਦਾ। ਪਰ ਸਾਨੂੰ ਇਹ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆ ਕਰਕੇ ਕੋਈ ਇੱਛਾ, ਕੋਈ ਆਪਣੇ ਮਨ ਦੀ ਮਨਸ਼ਾ ਰੱਖਦੇ ਹਾਂ, ਤਾਂ ਕਈ ਵਾਰ ਕੀ ਹੁੰਦਾ ਹੈ, ਸਾਡੀਆਂ ਇੱਛਾਵਾਂ ਪੂਰੀਆਂ ਹੋਣ ਦੇ ਵਿੱਚ ਥੋੜ੍ਹਾ ਸਮਾਂ ਲੱਗਦਾ ਹੈ। ਤਾਂ ਫਿਰ ਆਮ ਇਨਸਾਨ ਦਾ ਜੋ ਸੁਭਾਅ ਹੈ ਕਿ ਉਹ ਆਪਣੇ ਗੁਰੂ ਨੂੰ ਛੱਡ ਕੇ ਹੋਰ ਥਾਵਾਂ ਤੇ ਆਮ ਬਾਹਰੀ ਬਾਬਿਆਂ ਦੇ ਕੋਲ ਭਟਕਦਾ ਹੈ, ਥਾਂ ਥਾਂ ਤੇ ਮੱਥੇ ਟੇਕਦਾ ਹੈ। ਤਾਂ ਇਹਦਾ ਸਿੱਧਾ ਜਿਹਾ ਕਾਰਨ ਇੱਕ ਇਹ ਹੁੰਦਾ ਹੈ ਕਿ ਸਾਨੂੰ ਜਾਂ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਤੇ ਭਰੋਸਾ ਨਹੀਂ, ਜਾਂ ਫਿਰ ਅਸੀਂ ਗੁਰਬਾਣੀ ਨੂੰ ਸਹੀ ਢੰਗ ਦੇ ਨਾਲ ਅਜੇ ਸਮਝ ਹੀ ਨਹੀਂ ਸਕੇ ਹਾਂ। ਤਾਂ ਗੁਰਬਾਣੀ ਦੇ ਅੰਦਰ ਅਸੀਂ ਇਹ ਵੀ ਪੜ੍ਹਦੇ ਹਾਂ, ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਕਿ ਅਕਾਲ ਪੁਰਖ ਪਰਮਾਤਮਾ ਨੇ ਬਖਸ਼ਿਸ਼ ਦੀਆਂ ਸਾਰੀਆਂ ਹੀ ਦਾਤਾਂ ਆਪਣੇ ਹੱਥ ਦੇ ਵਿੱਚ ਰੱਖੀਆਂ ਹੋਈਆਂ ਨੇ, ਉਹਨੇ ਆਪਣੇ ਕੰਟਰੋਲ ਦੇ ਵਿੱਚ ਰੱਖੀਆਂ ਹੋਈਆਂ ਨੇ, ਪਰ ਜਿਹੜਾ ਉਹਨੂੰ ਭਾ ਜਾਂਦਾ ਏ ਉਹ ਸਾਰੀਆਂ ਹੀ ਦਾਤਾਂ ਉਹਨੂੰ ਦੇ ਦਿੰਦਾ ਹੈ। ਤੇ ਪਰਮਾਤਮਾ ਨੂੰ ਭਾਉਂਦਾ ਕੌਣ ਹੈ? ਹੁਣ ਉਦਾਹਰਨ ਦੇ ਤੌਰ ਤੇ ਇਸ ਤਰ੍ਹਾਂ ਸਮਝ ਲਓ ਕਿ ਘਰ ਦੇ ਵਿੱਚ ਦੋ ਬੱਚੇ ਹੋਣ ਤੇ ਜੇ ਇੱਕ ਬੱਚਾ ਮਾਤਾ-ਪਿਤਾ ਦੀ ਗੱਲ ਮੰਨਦਾ ਏ ਤਾਂ ਓਬਵੀਅਸਲੀ ਉਹਦੇ ਮਾਤਾ-ਪਿਤਾ ਉਹਨੂੰ ਵੀ ਜ਼ਿਆਦਾ ਪਿਆਰ ਕਰਨਗੇ, ਉਹਦਾ ਜ਼ਿਆਦਾ ਖਿਆਲ ਰੱਖਣਗੇ।
ਇਸੇ ਹੀ ਤਰ੍ਹਾਂ ਜੇ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ, ਜੇ ਉਹਨੂੰ ਮੰਨਦੇ ਹਾਂ, ਹੁਕਮ ਦੇ ਅਨੁਸਾਰ ਚੱਲਦੇ ਹਾਂ, ਰਜ਼ਾ ਦੇ ਵਿੱਚ ਰਹਿੰਦੇ ਹਾਂ, ਤਾਂ ਫਿਰ ਸਾਨੂੰ ਵੀ ਹਰ ਇੱਕ ਦਾਤ ਉਸ ਅਕਾਲ ਪੁਰਖ ਪਰਮਾਤਮਾ ਨੇ ਦੇ ਦੇਣੀ ਹੈ। ਪਰ ਮਨੁੱਖ ਦਾ ਇੱਕ ਸੁਭਾਅ ਹੁੰਦਾ ਹੈ, ਜਦੋਂ ਮਨੁੱਖ ਤੇ ਕੋਈ ਦੁੱਖ ਦੀ ਘੜੀ ਬਣਦੀ ਹੈ, ਕੋਈ ਔਖਾ ਸਮਾਂ ਆ ਜਾਂਦਾ ਏ, ਤਾਂ ਮਨੁੱਖ ਕਿਸੇ ਮਨੁੱਖ ਦੇ ਕੋਲ ਹੀ ਜਾਂਦਾ ਹੈ ਤੇ ਆਪਣੇ ਸਾਰੇ ਦੁੱਖ, ਆਪਣੇ ਘਾਟੇ ਵਾਧੇ ਉਹਦੇ ਅੱਗੇ ਇਸ ਤਰ੍ਹਾਂ ਬਿਆਨ ਕਰਦਾ ਹੈ ਕਿ ਜਿਵੇਂ ਉਹ ਰੱਬ ਬੈਠਾ ਹੁੰਦਾ ਏ। ਤਾਂ ਗੁਰੂ ਪਾਤਸ਼ਾਹ ਕਹਿੰਦੇ, ਪਰ ਇਸ ਦਾ ਕੀ ਲਾਭ ਹੋਣਾ ਹੈ? ਅਸੀਂ ਸੁਖਮਨੀ ਬਾਣੀ ਪੜ੍ਹਦੇ ਹਾਂ ਤਾਂ ਉਸ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਸਮਝਾਉਂਦੇ ਨੇ, ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੈ ਭਗਵਾਨ। ਕਿ ਮਾਨੁਖ ਦੀ ਜਿਹੜੀ ਟੇਕ ਮਨੁੱਖ ਤੋਂ ਰੱਖੀ ਹੋਈ ਹੈ, ਕਿਸੇ ਮਨੁੱਖ ਤੋਂ ਆਸਰਾ ਰੱਖਿਆ ਹੋਇਆ ਏ, ਉਹ ਸਭ ਬਿਰਥੀਆਂ ਨੇ, ਵਿਅਰਥ ਜਾਣੀਆਂ ਨੇ। ਕਿਉਂਕਿ ਇੱਕ ਥਾਂ ਤੇ ਅਸੀਂ ਇਹ ਵੀ ਬਚਨ ਪੜ੍ਹਦੇ ਹਾਂ ਗੁਰਬਾਣੀ ਅੰਦਰ, ਜਿਸ ਮਾਨੁਖ ਪੈ ਕਰੋ ਬੇਨੰਤੀ ਸੋ ਆਪਣੇ ਦੁੱਖ ਭਰਿਆ। ਮਨੁੱਖ ਮਨੁੱਖ ਦੇ ਕੋਲ ਜਾਂਦਾ ਏ, ਆਪਣੇ ਦੁੱਖ ਫਰੋਲਦਾ ਏ, ਪਰ ਗੁਰੂ ਪਾਤਸ਼ਾਹ ਕਹਿੰਦੇ ਜਿਸ ਮਨੁੱਖ ਨੂੰ ਤੂੰ ਇਹ ਭਲਿਆ ਦੁੱਖ ਦੱਸ ਰਿਹਾ ਹੈ, ਉਹ ਤੇ ਆਪ ਆਪਣੇ ਦੁੱਖਾਂ ਦੇ ਨਾਲ ਭਰਿਆ ਹੋਇਆ ਏ। ਕੋਈ ਬਾਬਾ ਸਾਧ ਬਣਿਆ ਹੋਇਆ ਏ, ਉਹ ਤੇ ਆਪ ਆਪਣੇ ਦੁੱਖਾਂ ਨੂੰ ਮਾਰਾ ਹੋਇਆ, ਕੀ ਪਤਾ ਇਸ ਕੰਮ ਕਿਵੇਂ ਪੈ ਗਿਆ, ਤਾਂ ਉਹ ਤੇਰੇ ਦੁੱਖ ਕਿਵੇਂ ਦੂਰ ਕਰੇਗਾ। ਪਾਰ ਬ੍ਰਹਮ ਜਿਨ ਹਿਰਦੈ ਅਰਾਧਿਆ ਤਿਨ ਭਉ ਸਾਗਰ ਤਰਿਆ। ਕਹਿੰਦੇ ਜਿਨ੍ਹਾਂ ਨੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਅਰਾਧਿਆ, ਉਹਨਾਂ ਨੇ ਹੀ ਫਿਰ ਅਸਲ ਆਨੰਦ, ਅਸਲ ਸੁੱਖ ਤੇ ਅਸਲ ਸਾਰੀਆਂ ਦਾਤਾਂ ਪ੍ਰਾਪਤ ਕਰ ਲਈਆਂ। ਤਾਂ ਇਸ ਕਰਕੇ ਗਾਵੇ ਕੋ ਦਾਤ ਜਾਣੈ ਨਿਸ਼ਾਨ, ਕੋਈ ਪਰਮਾਤਮਾ ਦੀਆਂ ਦਾਤਾਂ, ਉਹਦੀਆਂ ਬਖਸ਼ਿਸ਼ਾਂ ਨੂੰ ਗਾਉਂਦਾ ਹੈ। ਗਾਵੇ ਕੋ ਗੁਣ ਵਡਿਆਈਆਂ ਚਾਰ, ਤੇ ਕੋਈ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੀਆਂ ਇਸ ਕੁਦਰਤ ਦੇ ਵਿੱਚ ਵਡਿਆਈਆਂ ਨੂੰ ਗਾਉਂਦਾ ਹੈ, ਇਸ ਕੁਦਰਤ ਨੂੰ ਗਾਉਂਦਾ ਹੈ ਕਿ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਜਦੋਂ ਅਸੀਂ ਕੁਦਰਤ ਦੇ ਅਚਰਜ ਬਿਸਮਾਦ ਵੇਖਦੇ ਹਾਂ, ਇਸ ਧਰਤੀ ਦੀ ਅਚਰਜਤਾ ਨੂੰ ਵੇਖਦੇ ਹਾਂ ਕਿ ਬਿਨ ਥੰਮਾਂ ਤੋਂ ਇਹ ਆਸਮਾਨ ਖੜਾ ਹੈ, ਚੰਦ ਸੂਰਜ ਆਪਣੀਆਂ ਕਿਰਿਆਵਾਂ ਕਰ ਰਹੇ ਨੇ, ਧਰਤੀ ਬ੍ਰਹਿਮੰਡ ਇਹ ਆਸਮਾਨ ਦੇ ਵਿੱਚ ਘੁੰਮ ਰਿਹਾ ਹੈ, ਕਿਵੇਂ ਇੰਨੇ ਜੀਵਨ ਚੱਲ ਰਹੇ ਨੇ, ਤਾਂ ਇਹ ਉਸ ਅਕਾਲ ਪੁਰਖ ਪਰਮਾਤਮਾ ਦੀਆਂ ਅਚਰਜ ਖੇਡਾਂ ਨੇ, ਇਹ ਵਡਿਆਈਆਂ ਨੇ। ਤਾਂ ਇਹਨੂੰ ਵੇਖ ਕੇ ਬਹੁਤ ਮਨੁੱਖ ਆਪਣੇ ਜੀਵਨ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਨੂੰ ਗਾਉਂਦੇ ਨੇ। ਗਾਵੇ ਕੋ ਵਿਦਿਆ ਵਿਖਮ ਵਿਚਾਰ, ਤੇ ਬਹੁਤ ਮਨੁੱਖ ਕਠਨ ਔਖੇ ਲਫ਼ਜ਼ਾਂ ਦਾ ਆਪਣੇ ਜੀਵਨ ਦੇ ਵਿੱਚ ਅਭਿਆਸ ਕਰਦੇ ਹੋਏ ਬਹੁਤੀਆਂ ਫਿਲਾਸਫੀਆਂ ਦੇ ਨਾਲ, ਔਖੇ ਢੰਗ ਦੇ ਨਾਲ, ਔਖੇ ਲਫ਼ਜ਼ਾਂ ਦੇ ਨਾਲ ਉਸ ਪਰਮਾਤਮਾ ਨੂੰ ਗਾਉਣ ਦਾ ਯਤਨ ਕਰਦੇ ਨੇ। ਕਈ ਵਾਰ ਆਪਨੇ ਵੇਖਿਆ ਹੋਵੇਗਾ, ਬਹੁਤ ਸੂਝਵਾਨ ਵਿਦਵਾਨ ਲੋਕ ਜਿਹੜੇ ਹੁੰਦੇ ਨੇ, ਜਿਹੜੇ ਫਿਲਾਸਫੀਕਲ ਗੱਲਾਂ ਕਰਦੇ ਨੇ, ਆਤਮਿਕ ਬੁੱਧੀ ਦੇ ਉੱਪਰਲੇ ਲੈਵਲ ਦੀਆਂ ਗੱਲਾਂ ਕਰਦੇ ਨੇ, ਇਸ ਦਾ ਅਰਥ ਇਹ ਹੁੰਦਾ ਹੈ ਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕਠਿਨ ਮਿਹਨਤ ਕੀਤੀ ਹੈ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਪੜ੍ਹਿਆ ਹੈ, ਬਹੁਤ ਉਹਨਾਂ ਨੇ ਗੁਰਬਾਣੀ ਜਾਂ ਆਮ ਬਾਹਰੀ ਕਿਤਾਬਾਂ ਨੂੰ ਪੜ੍ਹ ਕਰਕੇ ਆਪਣੇ ਜੀਵਨ ਦੇ ਵਿੱਚ ਗਿਆਨ ਇਕੱਠਾ ਕੀਤਾ ਹੈ। ਤਾਂ ਬਹੁਤੇ ਮਨੁੱਖ ਫਿਰ ਬਹੁਤੇ ਤਰ੍ਹਾਂ ਦੇ ਗਿਆਨ ਸਮਝ ਦੇ ਨਾਲ ਵੀ ਉਸ ਪਰਮਾਤਮਾ ਨੂੰ ਗਾਉਂਦੇ ਨੇ, ਉਹਦੀਆਂ ਵਡਿਆਈਆਂ ਕਰਦੇ ਨੇ। ਗਾਵੇ ਕੋ ਸਾਜ ਕਰੇ ਤਨ ਖੇਹ, ਤੇ ਕੋਈ ਮਨੁੱਖ ਇਸ ਤਰ੍ਹਾਂ ਗਾਉਂਦਾ ਹੈ ਕਿ ਉਹ ਪਰਮਾਤਮਾ ਹੈ ਜਿਹੜਾ ਆਪ ਹੀ ਸਰੀਰਾਂ ਨੂੰ ਸਾਜਦਾ ਹੈ ਤੇ ਆਪ ਹੀ ਉਹਨਾਂ ਨੂੰ ਖੇਹ ਕਰ ਦਿੰਦਾ ਹੈ, ਮਿੱਟੀ ਕਰ ਦਿੰਦਾ ਹੈ। ਇਹ ਅਚਰਜ ਖੇਡ ਹੈ। ਪਰਮਾਤਮਾ ਸਰੀਰ ਨੂੰ ਜੇ ਬਣਾ ਸਕਦਾ ਹੈ ਤਾਂ ਉਹ ਫਿਰ ਮਿੱਟੀ ਵੀ ਕਰ ਸਕਦਾ ਹੈ। ਹਾਂ, ਜੇ ਉਹ ਚਾਹੇ ਤਾਂ ਅਸੀਂ ਸੁਖਮਨੀ ਬਾਣੀ ਵਿੱਚ ਇਹ ਵੀ ਪੜ੍ਹਦੇ ਹਾਂ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਪਰ ਜੇ ਪਰਮਾਤਮਾ ਨੂੰ ਭਾ ਜਾਏ ਤਾਂ ਉਹ ਬਿਨਾਂ ਸਵਾਸਾਂ ਤੋਂ ਵੀ ਆਪਣੇ ਸੇਵਕਾਂ ਨੂੰ ਰੱਖਦਾ ਹੈ, ਉਹਨਾਂ ਦੀ ਪੱਤ ਰੱਖਦਾ ਹੈ। ਤਾਂ ਗਾਵੇ ਕੋ ਜੀ ਲੈ ਫਿਰਦੇ। ਤੇ ਬਹੁਤੇ ਮਨੁੱਖ ਅਕਾਲ ਪੁਰਖ ਪਰਮਾਤਮਾ ਨੂੰ ਇਸ ਢੰਗ ਦੇ ਨਾਲ ਗਾਉਂਦੇ ਨੇ ਕਿ ਉਹ ਪਰਮਾਤਮਾ ਸਰੀਰਾਂ ਦੇ ਵਿੱਚੋਂ ਜਿੰਦ ਨੂੰ ਕੱਢ ਕੇ ਹੋਰ ਦੇਹਾਂ ਦੇ ਵਿੱਚ ਪਾ ਦਿੰਦਾ ਹੈ, ਹੋਰ ਸਰੀਰ ਸਾਜ ਦਿੰਦਾ ਹੈ। ਤਾਂ ਜਿਵੇਂ ਗੁਰਬਾਣੀ ਦੇ ਅੰਦਰ ਅਸੀਂ ਇਹ ਸ਼ਬਦ ਪੜ੍ਹਦੇ ਹਾਂ, ਕਈ ਜਨਮਾਂ ਜਨਮਾਂ ਤੇ ਮਨੁੱਖ ਭਟਕਦਾ ਹੈ, ਜਨਮਾਂ ਜਨਮਾਂ ਦੇ ਵਿੱਚ ਪੈਂਦਾ ਹੈ। ਤਾਂ ਇਹ ਗੁਰਬਾਣੀ ਦੇ ਅੰਦਰ ਕਈ ਤਰ੍ਹਾਂ ਦੇ ਸ਼ਬਦ ਇਸ ਤਰ੍ਹਾਂ ਦੇ ਸਾਨੂੰ ਮਿਲ ਜਾਂਦੇ ਨੇ। ਤਾਂ ਅਗਲੇ ਬੰਦ ਦੇ ਵਿੱਚ ਗੁਰੂ ਪਾਤਸ਼ਾਹ ਸਮਝਾਉਂਦੇ ਨੇ, ਗਾਵੇ ਕੋ ਜਾਪੈ ਦਿਸੈ ਦੂਰ। ਕੋਈ ਮਨੁੱਖ ਅਕਾਲ ਪੁਰਖ ਪਰਮਾਤਮਾ ਨੂੰ ਇਸ ਰੂਪ ਦੇ ਵਿੱਚ ਗਾਉਂਦੇ ਨੇ ਕਿ ਉਹ ਪਰਮਾਤਮਾ ਦੂਰ ਜਾਪਦਾ ਹੈ। ਕਈਆਂ ਨੂੰ ਉਹ ਪਰਮਾਤਮਾ ਆਪਣੇ ਆਪ ਤੋਂ ਬੜਾ ਦੂਰ ਲੱਗਦਾ ਹੈ। ਤਾਂ ਹੀ ਤੇ ਜਦੋਂ ਮਨੁੱਖ ਨੇ ਕੋਈ ਬੁਰਾ ਕੰਮ ਕਰਨਾ ਹੁੰਦਾ ਹੈ, ਭੈੜਾ ਕਰਮ ਕਰਨਾ ਹੁੰਦਾ ਹੈ, ਤਾਂ ਗੁਰਬਾਣੀ ਦਾ ਇਹ ਫਰਮਾਨ ਹੈ, ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛਪਾਵੇ। ਤਾਂ ਮਨੁੱਖ ਆਪਣੇ ਅੱਗੇ ਵੇਖਦਾ ਹੈ, ਆਪਣੇ ਪਿੱਛੇ ਵੇਖਦਾ ਹੈ, ਉੱਤੇ ਥੱਲੇ ਵੇਖਦਾ ਹੈ ਕਿ ਮੈਨੂੰ ਕੋਈ ਵੇਖ ਤੇ ਨਹੀਂ ਰਿਹਾ, ਕਿਸੇ ਦਾ ਮੇਰੇ ਵੱਲ ਧਿਆਨ ਤੇ ਨਹੀਂ ਹੈ। ਪਰ ਗੁਰੂ ਪਾਤਸ਼ਾਹ ਸਮਝਾਉਂਦੇ ਨੇ ਕਿ ਤੁਝ ਤੇ ਕਹਾਂ ਛੁਪਾਵੇ, ਪਰਮਾਤਮਾ ਤੁਹਾਥੋਂ ਕਿਵੇਂ ਛੁਪਾ ਸਕਦਾ ਹੈ ਬੰਦਾ, ਤੁਹਾਥੋਂ ਕੋਈ ਗੱਲ ਕਿਵੇਂ ਲੁਕੀ ਰਹਿ ਸਕਦੀ ਹੈ। ਤਾਂ ਜਿਨ੍ਹਾਂ ਨੂੰ ਦੂਰ ਜਾਪਦਾ ਹੈ ਉਹੀ ਬੁਰੇ ਕਰਮ ਕਰਦੇ ਨੇ। ਤੇ ਅੱਜ ਤੱਕ ਵੀ ਜਦੋਂ ਅਸੀਂ ਕੋਈ ਗੱਲ ਕਰਨੀ ਹੋਵੇ, ਬੰਦਾ ਉੱਪਰ ਨੂੰ ਧਿਆਨ ਮਾਰਦਾ ਕਿ ਰੱਬ ਕਿਤੇ ਉੱਪਰ ਬੈਠਾ ਹੈ। ਪਰ ਬਾਬਾ ਰਵਿਦਾਸ ਜੀ ਆਪਣੇ ਸ਼ਬਦਾਂ ਦੇ ਵਿੱਚ ਸਮਝਾਉਂਦੇ ਨੇ, ਕਹਿ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋ ਹੋਈ। ਉਹ ਪਰਮਾਤਮਾ ਤੇ ਹੱਥ ਤੋਂ ਵੀ ਨੇੜੇ ਹੈ, ਹੱਥ ਵੀ ਦੂਰ ਹੈ, ਉਹ ਪਰਮਾਤਮਾ ਹੱਥ ਤੋਂ ਵੀ ਬੜਾ ਲਾਗੇ ਹੈ। ਤਾਂ ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੇ ਹਾਦਰਾ ਹਦੂਰ। ਤੇ ਜਿਨ੍ਹਾਂ ਨੂੰ ਇਹ ਸਮਝ ਆ ਜਾਂਦਾ ਹੈ ਕਿ ਉਹ ਪਰਮਾਤਮਾ ਤੇ ਬਹੁਤ ਨੇੜੇ ਹੈ, ਬਹੁਤ ਲਾਗੇ ਹੈ। ਜਿਵੇਂ ਅਸੀਂ ਗੁਰਬਾਣੀ ਅੰਦਰ ਇਹ ਬਚਨ ਪੜ੍ਹਦੇ ਹਾਂ, ਸਦ ਸੁਣਦਾ ਸਦ ਵੇਖਦਾ ਸ਼ਬਦ ਰਹਿਆ ਭਰਪੂਰ। ਕਿ ਉਹ ਸੁਣਦਾ ਵੀ ਹੈ, ਵੇਖਦਾ ਵੀ ਹੈ ਤੇ ਸ਼ਬਦ ਰਹਿਆ ਭਰਪੂਰ। ਸ਼ਬਦ ਰੂਪ ਦੇ ਵਿੱਚ ਉਹ ਪਰਮਾਤਮਾ ਹਰ ਸਮੇਂ ਸਾਡੇ ਅੰਦਰ ਰਮਿਆ ਹੋਇਆ ਹੈ, ਵਸਿਆ ਹੋਇਆ ਹੈ, ਕਿਤੇ ਵੀ ਦੂਰ ਨਹੀਂ। ਗੁਰੂ ਨੌਵੇਂ ਪਾਤਸ਼ਾਹ ਜੀ ਦੇ ਇੱਕ ਸ਼ਬਦ ਦੇ ਵਿੱਚ ਅਸੀਂ ਪੜ੍ਹਦੇ ਹਾਂ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਕਿ ਭਲਿਆ ਕਿੱਧਰ ਜੰਗਲਾਂ ਦੇ ਵਿੱਚ ਖੋਜਣ ਜਾ ਰਿਹਾ ਹੈ, ਉਹ ਪਰਮਾਤਮਾ ਤੇਰੇ ਅੰਦਰ ਵਸਦਾ ਹੈ। ਬਨਾਂ ਦੇ ਵਿੱਚ ਕੀ ਹੈ, ਤੇਰੇ ਅੰਦਰ ਹੀ ਉਸ ਪਰਮਾਤਮਾ ਨੂੰ ਲੱਭ, ਕਿਉਂਕਿ ਪਰਮਾਤਮਾ ਦਾ ਨਿਵਾਸ ਹੈ, ਜਿਹੜਾ ਅਸਲ ਘਰ ਹੈ ਪਰਮਾਤਮਾ ਦਾ, ਉਹ ਮਨੁੱਖ ਦਾ ਹਿਰਦਾ ਹੈ।
ਜਿਵੇਂ ਗੁਰਬਾਣੀ ਦੇ ਅੰਦਰ ਅਸੀਂ ਇਹ ਬਚਨ ਪੜ੍ਹਦੇ ਹਾਂ, ਹਰਮੰਦਰ ਇਹ ਸਰੀਰ ਹੈ, ਹਰੀ ਦਾ ਮੰਦਰ ਇਹ ਅਸਲ ਘਰ ਹੈ, ਇਹ ਹਿਰਦਾ ਹੈ। ਪਰ ਮਨੁੱਖ ਦੀ ਭਾਲ ਹਮੇਸ਼ਾ ਬਾਹਰ ਰਹਿੰਦੀ ਹੈ। ਬਾਹਰ ਕਿਤੇ ਲੱਭਦਾ ਹੈ ਰੱਬ ਨੂੰ, ਬਾਹਰ ਨਹੀਂ ਹੈ, ਉਹ ਤੇ ਅੰਦਰ ਹੀ ਬੈਠਾ ਹਰ ਸਮੇਂ। ਦੇਖੋ, ਬਾਹਰੀ ਤੌਰ ਤੇ ਵੀ ਬੰਦਾ ਕਿਤੇ ਬੈਠਾ ਹੋਵੇ ਨਾ, ਇਹ ਸਮਝਦਾ ਕਿ ਕੈਮਰੇ ਲੱਗੇ ਹੋਏ ਨੇ, ਪਰ ਇੱਕ ਰੱਬ ਦਾ ਕੈਮਰਾ ਹੈ ਜਿਹੜਾ ਹਰ ਸਮੇਂ 24 ਘੰਟੇ ਮਨੁੱਖ ਤੇ ਲੱਗਿਆ ਹੋਇਆ ਹੈ, ਹਰ ਸਮੇਂ ਉਹ ਸੁਣ ਰਿਹਾ ਹੈ। ਪਰ ਹਰ ਕਿਸੇ ਨੂੰ ਮਹਿਸੂਸ ਨਹੀਂ ਹੁੰਦਾ, ਹਰ ਕਿਸੇ ਨੂੰ ਉਹ ਫੀਲ ਨਹੀਂ ਹੁੰਦਾ ਕਿ ਰੱਬ ਮੇਰੇ ਲਾਗੇ ਹੀ ਹੈ, ਮੈਨੂੰ ਸੁਣ ਰਿਹਾ ਹੈ, ਤਾਂ ਹੀ ਬੰਦਾ ਪਰੇਸ਼ਾਨ ਰਹਿੰਦਾ ਹੈ। ਤਾਂ ਕਥਨਾ ਕਥੀ ਨਾ ਆਵੇ ਤੋਟ, ਅਲੱਗ-ਅਲੱਗ ਢੰਗ ਦੇ ਨਾਲ ਵੀ ਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਲੋਕ ਗਾ ਰਹੇ ਨੇ, ਉਸ ਦੀਆਂ ਵਡਿਆਈਆਂ ਕਰ ਰਹੇ ਨੇ, ਪਰ ਫਿਰ ਵੀ ਉਹਦੀ ਵਡਿਆਈ ਦੇ ਵਿੱਚ ਕਥਨ ਕਰਨ ਦੇ ਨਾਲ ਵੀ ਉਹਦੇ ਕਮੀ ਨਹੀਂ ਆਉਂਦੀ ਕਿਸੇ ਵੀ ਵਿਚਾਰ ਦੇ ਵਿੱਚ। ਜਿੰਨਾ ਵੀ ਕਥਨ ਕਰਦੇ ਜਾਈਏ, ਵਿਚਾਰ ਕਰਦੇ ਜਾਈਏ, ਕਥਾਵਾਂ ਕਰਦੇ ਜਾਈਏ, ਪਰ ਪਰਮਾਤਮਾ ਦੀ ਬਾਣੀ ਨੂੰ ਵਿਚਾਰਦਿਆਂ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਂਦੀ। ਕਥ ਕਥ ਕਥੀ ਕੋਟੀ ਕੋਟ ਕੋਟ, ਕਥ ਕਥ ਕੇ ਭਾਵੇਂ ਕਹਿੰਦੇ ਕੋਟੀ ਦਾ, ਕੋਟ ਦਾ ਅਰਥ ਹੈ ਕਰੋੜਾਂ, ਕਰੋੜਾਂ ਕਰੋੜਾਂ ਵਾਰ ਵੀ ਉਸ ਪਰਮਾਤਮਾ ਦੀ ਵਿਚਾਰ ਕਰ ਲਈਏ, ਉਸ ਨੂੰ ਪੜ੍ਹ ਲਈਏ, ਕਥਨ ਕਰ ਲਈਏ, ਪਰ ਫਿਰ ਵੀ ਇਸ ਦੇ ਵਿੱਚ ਕੋਈ ਘਾਟ ਨਹੀਂ ਆਉਂਦੀ। ਦੇਂਦਾ ਦੇ ਲੈਂਦੇ ਥਕ ਪਾਹੇ, ਉਹ ਅਕਾਲ ਪੁਰਖ ਪਰਮਾਤਮਾ ਤੇ ਆਪਣੇ ਭਗਤਾਂ, ਆਪਣੇ ਸੇਵਕਾਂ ਨੂੰ ਦਾਤਾਂ ਦਿੰਦਾ ਹੀ ਆ ਰਿਹਾ ਹੈ, ਭਰਿਆ ਹੀ ਆ ਰਿਹਾ ਹੈ। ਜਿਵੇਂ ਅਸੀਂ ਗੁਰਬਾਣੀ ਦੇ ਅੰਦਰ ਇਹ ਬਚਨ ਪੜ੍ਹਦੇ ਹਾਂ ਕਿ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ, ਕਿ ਉਸ ਪਰਮਾਤਮਾ ਦੇ ਭੰਡਾਰ ਭਰੇ ਹੋਏ ਨੇ, ਇੰਨੇ ਭੰਡਾਰ ਭਰੇ ਹੋਏ ਨੇ, ਪਰ ਜਿਸ ਮਨੁੱਖ ਨੂੰ ਲੈਣਾ ਆ ਜਾਵੇ, ਅਕਾਲ ਪੁਰਖ ਅੱਗੇ ਝੁਕਣਾ ਆ ਜਾਵੇ, ਤਾਂ ਉਹਨੂੰ ਸਾਰਾ ਕੁਝ ਹੀ ਪ੍ਰਾਪਤ ਹੋ ਜਾਂਦਾ ਏ। ਪਰ ਸਾਡਾ ਭਰੋਸਾ ਜਦੋਂ ਵਿਸ਼ਵਾਸ ਗੁਰੂ ਤੋਂ ਡੋਲ ਜਾਂਦਾ ਏ, ਫਿਰ ਜਿਹੜੀਆਂ ਸੌਖੀਆਂ ਚੀਜ਼ਾਂ ਵੀ ਮਿਲਣੀਆਂ ਹੁੰਦੀਆਂ ਨੇ, ਉਹ ਵੀ ਸਾਡੇ ਜੀਵਨ ਤੋਂ ਦੂਰ ਹੋ ਜਾਂਦੀਆਂ ਨੇ। ਤਾਂ ਦਿੰਦਾ ਦੇ ਲੈਂਦੇ ਥਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਹੇ, ਤੇ ਜੁਗਾਂ ਜੁਗੰਤਰਾਂ ਤੋਂ ਅਨੇਕਾਂ ਹੀ ਲੋਕ, ਕਰੋੜਾਂ ਹੀ ਲੋਕ, ਪਤਾ ਹੀ ਨਹੀਂ ਕਿੰਨੇ ਅਰਬਾਂ ਖਰਬਾਂ ਲੋਕ ਖਾਂਦੇ ਖਾਂਦੇ ਇਸ ਸੰਸਾਰ ਤੋਂ ਜਾ ਰਹੇ ਨੇ। ਜੁਗਾਂ ਜੁਗੰਤਰ, ਜੁਗਾਂ ਜੁਗਾਂ ਤੋਂ ਗੁਰੂ ਪਾਤਸ਼ਾਹ ਕਹਿੰਦੇ ਕਿੰਨੇ ਹੀ ਲੋਕ ਆਏ, ਕਿੰਨੇ ਹੋਰ ਆਉਣਗੇ ਤੇ ਖਾਂਦੇ ਹੀ ਜਾਣਗੇ, ਇਸ ਤਰ੍ਹਾਂ ਹੀ ਜੀਵਨ ਚੱਲਦਾ ਰਹੇਗਾ। ਤਾਂ ਹੁਕਮੀ ਹੁਕਮ ਚਲਾਏ ਰਾਹ, ਨਾਨਕ ਬਿਗਸੈ ਬੇਪਰਵਾਹ। ਇਸ ਤਰ੍ਹਾਂ ਉਹ ਹੁਕਮ ਵਾਲਾ ਰੱਬ ਇਹ ਸੰਸਾਰ ਨੂੰ ਆਪ ਹੀ ਆਪਣੇ ਹੁਕਮ ਦੇ ਵਿੱਚ ਚਲਾ ਰਿਹਾ ਹੈ। ਨਾਨਕ ਬਿਗਸੈ ਬੇਪਰਵਾਹ। ਇੰਨਾ ਵੱਡਾ ਪਸਾਰਾ ਚੱਲਣ ਦੇ ਬਾਵਜੂਦ ਵੀ, ਇੰਨਾ ਇਹ ਬ੍ਰਹਿਮੰਡ, ਧਰਤੀ, ਸੂਰਜ, ਗਲੈਕਸੀਆਂ, ਇੰਨੀ ਦੁਨੀਆ, ਇੰਨੇ ਜੀਵਨ, ਪਰ ਫਿਰ ਵੀ ਉਹ ਅਕਾਲ ਪੁਰਖ ਪਰਮਾਤਮਾ ਬੇਪਰਵਾਹ ਹੈ। ਉਹਨੂੰ ਕੋਈ ਫਿਕਰ ਨਹੀਂ ਹੈ ਕਿ ਕਿਵੇਂ ਚੱਲੇਗਾ, ਅਗਾਂਹ ਵਾਲੇ ਸਮੇਂ ਵਿੱਚ ਕਿਵੇਂ ਹੋਵੇਗਾ, ਕਿਵੇਂ ਇੰਨੇ ਜੀਵਨ ਚੱਲਣਗੇ, ਕਿਵੇਂ ਰਿਜ਼ਕ ਪਹੁੰਚੇਗਾ। ਉਹ ਪਰਮਾਤਮਾ ਨੂੰ ਕਿਸੇ ਵੀ ਗੱਲ ਦੀ ਕੋਈ ਚਿੰਤਾ ਫਿਕਰ ਨਹੀਂ ਹੈ। ਸੋ ਇਹ ਜੀ ਅਸੀਂ ਜਪੁਜੀ ਸਾਹਿਬ ਦੀ ਤੀਸਰੀ ਪੌੜੀ ਦੇ ਅਰਥ ਸਮਝਣ ਦਾ ਯਤਨ ਕੀਤਾ ਹੈ।
ਜੇ ਆਪ ਸਭ ਨੂੰ ਕਿਸੇ ਵੀ ਪੰਕਤੀ ਦੀ ਸਮਝ ਨਾ ਆਈ ਹੋਵੇ ਜਾਂ ਕੋਈ ਗੱਲ ਤੁਸੀਂ ਹੋਰ ਅਜੇ ਡੀਪਲੀ ਸਮਝਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣਾ ਕਮੈਂਟ ਜ਼ਰੂਰ ਛੱਡਿਓ ਤਾਂ ਕਿ ਮੈਂ ਤੁਹਾਨੂੰ ਹੋਰ ਇਸ ਦੇ ਬਾਰੇ ਸਮਝਾ ਸਕਾਂ। ਸੋ ਬਾਣੀ ਨੂੰ ਵਿਚਾਰਦੇ ਹਾਂ, ਜੇ ਕੋਈ ਵੀ ਭੁੱਲ ਚੁੱਕ ਹੋ ਜਾਂਦੀ ਤਾਂ ਮੈਨੂੰ ਮੁਆਫ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਜਦੋਂ ਵੀ ਮੈਂ ਕੋਈ ਅਗਲੀਆਂ ਵੀਡੀਓਜ਼ ਗੁਰਬਾਣੀ ਦੇ ਰਿਲੇਟਡ ਅਪਲੋਡ ਕਰਾਂ ਤਾਂ ਤੁਹਾਡੇ ਤੱਕ ਜ਼ਰੂਰ ਪਹੁੰਚਣ, ਅਤੇ ਆਪਣੇ ਭੈਣਾਂ ਭਰਾਵਾਂ, ਰਿਸ਼ਤੇਦਾਰਾਂ, ਸਕੇ ਸੰਬੰਧੀ, ਦੋਸਤਾਂ, ਮਿੱਤਰਾਂ ਨੂੰ ਵੀ ਗੁਰਬਾਣੀ ਦੇ ਨਾਲ ਜ਼ਰੂਰ ਜੋੜੋ। ਗੁਰਬਾਣੀ ਤੋਂ ਬਿਨਾਂ ਸਾਡਾ ਜੀਵਨ ਰੁੱਖਾ ਹੈ, ਪਤਝੜ ਹੈ। ਸੋ ਆਪ ਸਭ ਦਾ ਬਹੁਤ ਧੰਨਵਾਦ। ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।